ਜੀ ਖਾਲਸਾ ਮੈਂਬਰ ਪਾਰਲੀਮੈਂਟ ਉਹ ਬੋਲਣਗੇ। ਇਸ ਤੋਂ ਬਾਅਦ ਆਪਣਾ ਅੱਗੇ ਵੀ ਸਾਡਾ ਪ੍ਰੋਗਰਾਮ ਹੈਗਾ, ਕਿਉਂਕਿ ਦਿੱਤੇ ਪ੍ਰੋਗਰਾਮਾਂ ਤੋਂ ਤਕਰੀਬਨ ਅਸੀਂ ਘੰਟਾ ਘੰਟਾ ਡੇਢ ਡੇਢ ਘੰਟਾ ਲੇਟ ਚੱਲ ਰਹੇ ਹਾਂ। ਉਹਦਾ ਕਾਰਨ ਹੈ ਕਿ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ। ਸੋ ਇੰਨਾ ਕੀ ਬੋਲਣਾ ਮੈਂ, ਦਿਓ ਇਜਾਜ਼ਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੁੱਖ ਮੰਤਰੀ, ਮੌਜੂਦਾ ਸਰਕਾਰ, ਨੌ ਐਮਐਲਏ ਉਹਦੇ ਨੌ ਦੇ ਨੌ ਹਲਕਿਆਂ ਦੇ, ਤੁਸੀਂ ਫੇਰ ਵੀ ਮੈਨੂੰ ਜਿਤਾਤਾ। ਸਾਧ ਸੰਗਤ ਜੀ, ਸ਼ਾਇਦ ਤੁਸੀਂ ਇਹ ਮਹਿਸੂਸ ਨਾ ਕਰੋ, ਇਹ ਬਹੁਤ ਵੱਡੀ ਗੱਲ ਹੈ। ਮੌਜੂਦਾ ਸਰਕਾਰ ਦੇ ਵਿੱਚ ਦੋ ਸਾਲ ਹੋਏ ਆ ਸਰਕਾਰ ਬਣੀ ਨੂੰ, ਤੁਸੀਂ ਮੈਨੂੰ ਆਜ਼ਾਦ ਨੂੰ ਜਿਤਾਤਾ। ਤੁਹਾਨੂੰ ਸ਼ਾਇਦ ਨਹੀਂ ਪਤਾ, ਬਾਹਰਲੇ ਮੁਲਕਾਂ 'ਚ ਆਪਣੇ ਫਰੀਦਕੋਟ ਦਾ ਨਾਂ ਬਹੁਤ ਉੱਚਾ ਹੋ ਗਿਆ ਹੈ ਬਈ ਫਰੀਦਕੋਟ ਵਾਲੇ ਨੇ ਪਰਖ ਕੀਤੀ ਹੈ ਸ਼ਹੀਦ ਪਰਿਵਾਰ ਦੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਬਾਕੀ ਸਾਧ ਸੰਗਤ, ਜਿਹੜੇ ਪਾਰਟੀਆਂ ਵਾਲੇ ਸਾਡੇ ਬੰਦਿਆਂ ਨੂੰ ਡਰਾਉਂਦੇ ਆ ਬਈ ਤੁਸੀਂ ਛੱਡ ਕੇ ਉੱਥੇ ਚਲੇ ਗਏ, ਮਦਦ ਕੀਤੀ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਹੁਣ ਮੈਂ ਜਿੱਤ ਗਿਆ, ਜੇ ਹਾਰ ਜਾਂਦਾ ਫਿਰ ਤਾਂ ਕਹਿਣੇ ਕੀ ਸੀ। ਜਿੱਤ ਗਿਆ, ਹੁਣ ਮਤਲਬ ਹੀ ਨਹੀਂ ਵੀ ਤੁਹਾਡੇ ਵੱਲ ਕੋਈ ਝਾਕ ਜਵੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਕ ਗੱਲ ਦਾ ਧਿਆਨ ਰੱਖਿਓ ਵੀ ਪਹਿਲ ਆਪਾਂ ਕਰਨੀ ਨਹੀਂ ਤੇ ਦੂਜੀ ਛੱਡਣੀ ਨਹੀਂ। ਇਸ ਲਈ ਸਾਧ ਸੰਗਤ ਜੀ, ਕੋਈ ਪਰਵਾਹ ਨਾ ਕਰੋ ਤੁਸੀਂ, ਮੈਂ ਨਾਲ ਹਾਂ ਤੁਹਾਡੇ। ਜੇ ਮੈਨੂੰ ਆਉਣ ਦੀ ਵੀ ਲੋੜ ਪਈ, ਮੈਂ ਸਪੈਸ਼ਲੀ ਆਊਂਗਾ, ਵੀ ਰਾਤ ਨੂੰ ਵੀ ਲੋੜ ਪਈ ਮੈਂ ਰਾਤ ਨੂੰ ਵੀ ਆਊਂਗਾ, ਪਰ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ। ਪਰ ਇੱਕ ਗੱਲ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਪਹਿਲ ਨਹੀਂ ਕਰਨੀ। ਬਾਕੀ ਤੁਸੀਂ ਪਰਵਾਹ ਨਾ ਕਰੋ। ਮੈਂ ਡੀਐਸਪੀ ਨੂੰ ਵੀ ਕਹਿਤਾ, ਮੈਂ ਸਾਰਿਆਂ ਨੂੰ ਕਹਿਤਾ ਹੈ ਬਾਈ ਜੀ ਸਾਡੇ ਬੰਦਿਆਂ ਨੂੰ ਉਹ ਦਬਕਾਉਂਦੇ ਆ, ਤੇ ਮੈਂ ਉਹਨਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਵੀ ਆਹ ਦੋ ਸਾਲ ਰਹਿ ਗਏ ਬਸ ਤੁਹਾਡੀ ਸਰਕਾਰ ਦੇ, ਮੁੜ ਕੇ ਨਾ ਤੁਹਾਡੀ ਸਰਕਾਰ ਆਵੇ ਤੇ ਨਾ ਤੁਹਾਡਾ ਜਿੱਤੇ ਐਮਐਲਏ। ਕਿਉਂਕਿ ਸਾਧ ਸੰਗਤ ਜੀ, ਝਾੜੂ ਨੂੰ ਜਿਹੜਾ ਜਿਤਾਇਆ ਹੈ ਉਹ ਸਿਰਫ ਤਾਂ ਜਿਤਾਇਆ ਕਿ ਉਹ ਐਤਕੀ ਆਪਾਂ ਬਾਦਲ ਤੇ ਕਾਂਗਰਸ ਨੂੰ ਹਰਾਉਣਾ ਚਾਹੁੰਦੇ ਸੀ। ਬਈ ਚਾਹੇ ਝਾੜੂ ਖੜਾ ਸੀ ਤੇ ਚਾਹੇ ਕੋਈ ਵੀ ਹੁੰਦਾ, ਆਪਾਂ ਉਸੇ ਨੂੰ ਹੀ ਜਿਤਾ ਦੇਣਾ ਸੀ। ਇਹਨਾਂ ਦੀ ਕੋਈ ਉਪਲਬਧੀ ਨਹੀਂ ਹੈ ਜਾਂ ਕੋਈ ਅਚੀਵਮੈਂਟ ਨਹੀਂ ਹੈ ਜਿਹਨੂੰ ਆਪਾਂ ਕਹੀਦਾ ਵੀ ਜਿਹਦੇ ਕਰਕੇ ਭਗਵੰਤ ਮਾਨ ਨੂੰ ਜਿਤਾਇਆ ਹੈ। ਬਾਕੀ ਤੁਸੀਂ ਦੇਖ ਹੀ ਲਿਆ, ਇਹਨਾਂ ਨੇ ਜੋ ਜੋ ਗੱਲਾਂ ਕਹੀਆਂ ਸੀ, ਕਿਸੇ ਤੇ ਨਹੀਂ ਉਤਰੇ। ਨੌਕਰੀ ਦਊਂਗਾ, ਉਹ ਨਹੀਂ। ਜਦੋਂ ਪਹਿਲਾਂ ਵਾਲੀਆਂ ਸਰਕਾਰਾਂ ਮੁੰਡਿਆਂ ਕੁੜੀਆਂ ਨੂੰ ਕੁੱਟਦੇ ਸੀ, ਬਹੁਤ ਰੌਲਾ ਪਾਉਂਦਾ ਸੀ, ਹੁਣ ਆਪ ਕੁੱਟਦਾ ਬੇਰੁਜ਼ਗਾਰਾਂ ਨੂੰ। ਬਹੁਤ ਕੁਝ ਕੁਝ ਨਹੀਂ ਬਦਲਿਆ, ਜੋ ਪਹਿਲਾਂ ਹੁੰਦਾ ਸੀ ਹੁਣ ਵੀ ਉਹੀ ਹੁੰਦਾ ਹੈ। ਇਹ ਰੌਲਾ ਪਾਉਂਦਾ ਸੀ ਜੀ ਉਹਨਾਂ ਦੀਆਂ ਗੱਡੀਆਂ ਟੂੰ ਟੂੰ ਕਰਕੇ ਚੱਲਦੀਆਂ, ਕਹਿੰਦਾ ਸੀ ਦੋ ਸੌ ਕਿਲੋਮੀਟਰ ਦਾ ਪੰਜਾਬ ਹੈ, ਇਹਦੇ 'ਚ ਹੈਲੀਕਾਪਟਰ ਦੀ ਕੀ ਲੋੜ ਹੈ।
ਹੁਣ ਇਹ ਸੋਚਣ ਵਾਲੀਆਂ ਗੱਲਾਂ ਹੈ, ਇਹਨਾਂ ਨੇ ਕੁਝ ਨਹੀਂ ਸਵਾਰਿਆ। ਬਸ ਮੈਂ ਇੱਕ ਗੱਲ ਉਹਨਾਂ ਨੂੰ ਦੱਸ ਦਿੰਦਾ, ਮੈਂ ਅੱਜ ਤੱਕ ਨਹੀਂ ਕਦੇ ਵੀ ਕਿਸੇ ਦੇ ਖਿਲਾਫ ਬੋਲਿਆ, ਨਾ ਮੈਂ ਬੋਲਣਾ ਸੀ, ਮੈਨੂੰ ਇਹਨਾਂ ਗੱਲਾਂ ਕਰਕੇ ਬੋਲਣਾ ਪਿਆ ਵੀ ਇਹ ਮੇਰੇ ਬੰਦਿਆਂ ਨੂੰ ਡਰਾਉਂਦੇ ਆ। ਨਹੀਂ, ਮੈਂ ਕਦੀ ਨਹੀਂ ਸੀ ਬੋਲਣਾ ਕਿਸੇ ਦੇ ਖਿਲਾਫ। ਸਾਨੂੰ ਕੀ ਲੋੜ ਹੈ ਅਸੀਂ ਅਗਲੇ ਦਾ ਉਵੇਂ ਰੌਲਾ ਪਾਈਏ। ਇਸ ਲਈ ਨਾ ਤਾਂ ਮੈਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦਾ, ਨਾ ਤੁਹਾਡਾ ਮੁੜ ਕੇ ਜਿੱਤੇ ਐਮ ਐਲ ਏ, ਨਾ ਆਵੇ ਤੁਹਾਡੀ ਸਰਕਾਰ। ਇਹ ਮੇਰੇ ਤੋਂ ਕੋਰੇ ਕਾਗਜ਼ ਤੇ ਲਿਖਾ ਲਓ। ਸਤਾਈ ਚ ਕੁਝ ਹੋਰ ਹੀ ਹੋਣਾ ਹੈ। ਤੁਸੀਂ ਕਾਇਮ ਰਹੋ, ਸਾਥ ਦਿਓ, ਸਾਰਾ ਕੁਝ ਹੀ ਬਦਲ ਜਾਣਾ ਹੈ। ਬਾਕੀ ਆਪਾਂ ਡੀਐਸਪੀ, ਐਸਐਸਪੀ ਸਭ ਨੂੰ ਕਹਿਤਾ ਬਾਈ ਜੀ ਅਸੀਂ ਫਿਰ ਹੋਕਾ ਲਾ ਦੇਣਾ ਹੈ, ਸਾਰੇ ਪੰਜਾਬ ਚੋਂ ਉਰੇ ਅਸੀਂ ਇਕੱਠ ਕਰ ਲੈਣਾ ਹੈ ਤੇ ਤੁਹਾਡੇ ਤੋਂ ਪ੍ਰਸ਼ਾਸਨ ਤੋਂ ਸਾਂਭ ਨਹੀਂ ਹੋਣਾ, ਇਹਨਾਂ ਨੂੰ ਹਟਾ ਲਓ।
ਸਾਡਾ ਤਾਂ ਸਾਰਾ ਤਕਰੀਬਨ ਪਿੰਡ ਨੇ ਬਹੁਤ ਸਾਥ ਦਿੱਤਾ ਜੀ। ਨੌ ਸੌ ਸੱਠ ਵੋਟਾਂ ਪੋਲ ਹੋਈਆਂ ਇੱਥੇ ਤੇ ਦੋ ਦੋ ਸੌ ਵੋਟਾਂ ਪਾਈਆਂ ਜੀ ਦੂਜਿਆਂ ਨੂੰ। ਮੰਨ ਕੇ ਚੱਲੋ ਸੋਲਾਂ ਸੌ ਵੋਟ ਪੋਲ ਹੋਈ ਹੈ ਜੀ, ਨੌ ਸੌ ਸੱਠ ਵੋਟਾਂ ਤੁਹਾਨੂੰ ਇਕੱਲਿਆਂ ਨੂੰ ਪਾਈਆਂ।
ਅੱਛਾ ਜੀ, ਫਿਰ ਕਿੱਡੀ ਬਾਈ ਜੀ ਬਹੁਤ ਬਹੁਤ ਇੱਜ਼ਤ ਮਾਣ ਦਿੱਤਾ ਹੈ ਤੁਸੀਂ, ਬਹੁਤ ਬਹੁਤ ਇੱਜ਼ਤ ਮਾਣ ਦਿੱਤਾ ਹੈ। ਮੈਂ ਤੁਹਾਡਾ ਮੈਂ ਮੇਰੇ ਕੋਲ ਸ਼ਬਦ ਨਹੀਂ ਆ ਵੀ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ। ਬਹੁਤ।